ਸਵੇਰੇ ਪ੍ਰਾਈਵੇਟ ਬੱਸ ਆਪਰੇਟਰਾਂ ਦੇ ਵੱਲੋਂ ਬਟਾਲਾ ਬੱਸ ਸਟੈਂਡ ਜਲੰਧਰ ਗੇਟ ਨੂੰ ਬੰਦ ਕਰਕੇ ਹੰਗਾਮਾ ਕਰ ਦਿੱਤਾ ਗਿਆ। ਤਾਂ ਇਸ ਦੌਰਾਨ ਬੱਸ ਆਪਰੇਟਰਾਂ ਦੇ ਵੱਲੋਂ ਕਾਰਪੋਰੇਸ਼ਨ ਬਟਾਲਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਸੀ ਕਿ ਕਾਰਪੋਰੇਸ਼ਨ ਉਹਨਾਂ ਦੇ ਕੋਲੋਂ ਪਰਚੀ ਲੈ ਕੇ ਵੀ ਉਹਨਾਂ ਦਾ ਰਾਖੀ ਕਰਨ ਦੇ ਵਿੱਚ ਨਾਕਾਮ ਕੰਮ ਕਰ ਰਿਹਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਰਾਤ ਵੇਲੇ 80 ਰੁਪਏ ਲੈਂਦੇ ਨੇ ਤੇ ਇੱਕ ਰਾਤ ਦੀ ਪਰਚੀ ਦਾ, ਤੇ ਫਿਰ ਗੱਡੀਆਂ ਵੀ ਚੋਰੀ ਹੋ ਰਹੀਆਂ ਨੇ। ਬੱਸ ਸਟੈਂਡ ਤੋਂ ਇੰਚਾਰਜ ਜਿਹੜੇ ਨੇ ਕਿ ਉਹ ਬੱਸ ਆਪਰੇਟਰਾਂ ਦੀ ਕੰਪਲੇਂਟ ਤੇ ਹੁਣ ਅਗਲੀ ਕਾਰਵਾਈ ਕਰਨਗੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਉੱਥੇ ਦੱਸ ਦਈਏ ਕਿ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਫੋਨ ਤੇ ਇਹ ਕਿਹਾ ਗਿਆ ਕਿ ਤੁਹਾਡੇ ਨਾਲ ਪੂਰਾ ਇਨਸਾਫ ਕੀਤਾ ਜਾਵੇਗਾ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹੁਣ ਉਹਨਾਂ ਦਾ ਇਹ ਕਹਿਣਾ ਹੈ ਕਿ ਬੱਸ ਕਿਰਾਇਆ ਜਿਹੜਾ ਹੈ ਉਸ ਦੇ ਵਿੱਚ ਵੀ ਤਬਦੀਲੀ ਕੀਤੀ ਜਾਵੇਗੀ।
ਨਾਮ ਮੇਰਾ ਅਰਜਨ ਸਿੰਘ, ਸਤਲੁਜ ਟਰਾਂਸਪੋਰਟ ਦਾ ਮੈਂ ਕੰਡਕਟਰ ਹਾਂ। ਪਰਸੋਂ ਵੀ ਤੇਲ ਨਿਕਲਿਆ ਸੀ, ਇਹਨਾਂ ਨੂੰ ਕਿਹਾ ਸੀ, ਕੋਈ ਕਾਰਵਾਈ ਨਹੀਂ ਕਰਦੇ। ਅੱਗੇ ਇਹ ਇਹੋ ਗੱਲ ਕਹਿੰਦੇ ਆ, ਪਰਚੀ ਲੈਣੀ ਲਓ, ਨਹੀਂ ਲੈਣੀ ਨਾ ਲਓ, ਨਹੀਂ ਤੇ ਗੱਡੀਆਂ ਬੇਸ਼ੱਕ ਬਾਹਰ ਲੈ ਜਾਓ। ਇੱਕ ਦਿਨ ਪਹਿਲਾਂ ਸਾਡੇ ਚੱਕੇ ਦੇ ਨਟ ਖੁੱਲ੍ਹ ਗਏ, ਇੱਕ ਦਿਨ ਪਹਿਲਾਂ ਚਾਰ ਪੰਜ ਰਾਹ 'ਚ ਗੱਡੀ ਦਾ ਨੁਕਸਾਨ ਹੋਣ ਲੱਗਾ। ਇਹਨਾਂ ਦੀ ਬਹੁਤ ਜ਼ਿਆਦਾ ਨਲਾਇਕੀ ਆ। ਇਸ ਕਰਕੇ ਆਪਾਂ ਮੰਗ ਕਰਦੇ ਸਾਡੀ ਭਰਪਾਈ ਕੀਤੀ ਜਾਵੇ, ਇੱਥੇ ਚੌਂਕੀਦਾਰ ਰੱਖਿਆ ਜਾਵੇ। ਨਹੀਂ ਰੱਖਣਾ ਚੌਂਕੀਦਾਰ, ਨੈਟ ਪਰਚੀ ਨਾ ਲੈਣ ਸਾਡੇ ਕੋਲ, ਅਸੀਂ ਪ੍ਰਾਈਵੇਟਾਂ ਵਾਲੇ ਕੋਲੋਂ ਪੈਸੇ ਦੇ ਕੇ ਚੌਂਕੀਦਾਰ ਆਪਣਾ ਰੱਖ ਲੈਂਦੇ ਆ। ਬਸ ਇਸ ਕਰਕੇ ਸਾਡਾ ਜਿਹੜੀ ਟੈਂਕੀ ਖਾਲੀ ਕੀਤੀ ਆ, ਉਹ ਸਾਡੇ ਨਾ ਪੈਸੇ ਪਾਉਂਦੇ ਆ। ਇਸ ਕਰਕੇ ਮੰਗ ਆ ਸਾਡੀ ਵੀ ਸਾਡਾ ਤੇਲ ਸਾਨੂੰ ਦਿੱਤਾ ਜਾਵੇ ਤੇ ਗਾਂਹ ਦੀ ਕਾਰਵਾਈ ਕੀਤੀ ਜਾਵੇ।
ਕਿੰਨੀ ਪਰਚੀ ਭਰੀ ਦਿੰਦੇ ਨੇ?
80 ਰੁਪਏ ਪਰਚੀ ਨੈਟ ਦੀ ਦਿੰਦੇ ਆ ਤੇ 50 ਰੁਪਏ ਡੇਢ।
ਕਿੰਨਾ ਤੇਲ ਚੋਰੀ ਹੋਇਆ ਅੱਜ ਰਾਤ?
ਤੇਲ ਘੱਟ ਤੋਂ ਘੱਟ ਵੀ 70-80 ਦੇ ਲਾਗੇ ਹੋਇਆ ਭਾਈ।
ਤੇ ਜਿਹੜੇ ਪਰਚੀ ਕੱਟਦੇ ਉਹਨਾਂ ਨਾਲ ਗੱਲਬਾਤ ਕੀਤੀ ਗਈ?
ਕੀਤੀ ਉਹਨਾਂ ਨਾਲ ਗੱਲਬਾਤ।
ਉਹਨਾਂ ਦਾ ਕੀ ਕਹਿਣਾ?
ਉਹ ਅੱਗਿਓਂ ਕਹਿੰਦੇ ਆ ਵੀ ਸਾਡੇ ਗੱਡੀ ਲਾਉਣੀ ਲਾਓ, ਨਹੀਂ ਲਾਉਣੀ ਨਾ
ਕਹਿੰਦੇ ਜੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਆ, ਆਪਾਂ ਤੇ ਜਗ੍ਹਾ ਦੇ ਪੈਸੇ ਲੈਂਦੇ ਆ ਨਗਰ ਨਿਗਮ ਦੇ।
ਰਹਿ ਕੇ ਰਾਖੀ ਰੱਖੋ, ਆਪਣਾ ਬੰਦਾ ਰੱਖੋ ਗੱਡੀ ਦੇ ਵਿੱਚ।
ਜਗ੍ਹਾ ਵੀ ਇਹਨਾਂ ਦੀ ਹੈ।
ਜਗ੍ਹਾ ਵੀ ਇਹਨਾਂ ਦੀ।
ਕੈਮਰੇ ਕੁਮਰੇ ਨਹੀਂ ਲੱਗੇ ਤੇ ਉਸ ਜਗ੍ਹਾ ਤੇ?
ਕੈਮਰੇ ਲੱਗੇ, ਖੋਲ੍ਹਦੇ ਹੀ ਨਹੀਂ ਹੈ ਕੈਮਰੇ। ਇੱਕ ਦੋ ਲੱਗੇ, ਪਤਾ ਨਹੀਂ ਚੱਲਦੇ ਕਿ ਨਹੀਂ
ਕੈਮਰੇ ਇਹਨਾਂ ਨੂੰ 3 ਦਿਨ ਹੋ ਗਏ, ਆਪਾਂ ਨੂੰ ਕਹਿੰਦੇ ਜੀ ਰਿਕਾਰਡਿੰਗ ਚੈੱਕ ਕਰਾਓ, ਰਿਕਾਰਡਿੰਗ ਚੈੱਕ ਕਰਾਓ, ਆਪ ਹੀ ਕਹਿੰਦੇ ਆ ਜੀ ਵੇਖ ਲਈ ਆ ਜੀ, ਕੋਈ ਨਹੀਂ ਆ ਜੀ। ਇਹ ਜ਼ਿੰਮੇਵਾਰੀ ਕਿਹਨਾਂ ਦੀ? ਇਹਨਾਂ ਦੀ ਆ, ਸਾਡੀ ਥੋੜ੍ਹਾ ਵਾ।
ਕਦੀ ਕਹਿੰਦੇ ਤੁਸੀਂ ਗੱਡੀਆਂ ਨਾਲ ਗੱਡੀਆਂ ਜੋੜ ਕੇ ਲਾਉਂਦੇ ਜੇ, ਕਦੀ ਕਹਿੰਦੇ ਕੁਝ ਲਾਉਂਦੇ। ਗੱਡੀ ਨਾਲ ਗੱਡੀ ਤੇ ਥੋੜ੍ਹੀ ਬਹੁਤੀ ਜੋੜ ਕੇ ਲੱਗਦੀ ਆ ਜੀ।
ਕਾਰਪੋਰੇਸ਼ਨ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਕਾਰਪੋਰੇਸ਼ਨ ਕੋਲ ਇਹ ਮੰਗ ਕਰਦੇ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਵਾ, ਜਿੰਨੇ ਲੀਟਰ ਇਹਨਾਂ ਦਾ ਤੇਲ ਗਿਆ ਵਾ, ਉਹਨਾਂ ਦਾ ਤੇਲ ਜਿਹੜਾ ਵਾ ਇਹਨਾਂ ਨੂੰ ਪਵਾਇਆ ਜਾਵੇ।
ਸਾਡਾ ਟਾਈਮ ਮਿਸ ਹੋਇਆ ਲੁਧਿਆਣੇ ਦਾ।
ਹਰ ਗੱਡੀਆਂ ਦਾ, ਇਹ ਸਾਡੇ ਕਾਹਲੋਂ ਬੱਸ ਦਾ ਆਇਆ ਵਾ, ਸਤਲੁਜ ਦਾ ਆਇਆ ਵਾ, ABTC ਦਾ ਆਇਆ ਵਾ, ਸਾਰੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਤਰੁਣ ਚੀਮਾ ਜੀ।
ਕੀ ਗੱਲ ਹੋਈ, ਅੱਡਾ ਬੰਦ ਕੀਤਾ ਤੁਸੀਂ ਸਵੇਰ ਤੋਂ?
ਅੱਡਾ ਬੰਦ ਜੀ, ਇਹ ਸਤਲੁਜ ਬੱਸ ਆ ਜੀ। ਇਹਨਾਂ ਦਾ ਪਰਸੋਂ ਵੀ ਜਿਹੜਾ ਤੇਲ ਨਿਕਲਿਆ ਸੀ 80 ਲੀਟਰ, ਤੇ ਕੱਲ੍ਹ ਰਾਤ ਇਹਨਾਂ ਦਾ ਫੇਰ ਤਾਲਾ ਤੋੜ ਕੇ ਜਿਹੜਾ ਵਾ 70-80 ਲੀਟਰ ਫੇਰ ਤੇਲ ਨਿਕਲ ਗਿਆ ਵਾ। ਜੇ ਆਪਾਂ ਬੱਸ ਸਟੈਂਡ ਜਿਹੜੇ ਪਰਚੀ ਕੱਟਦੇ ਆ, ਉਹਨਾਂ ਨੂੰ ਦੱਸਿਆ ਵੀ ਭਾਜੀ ਇਹਦਾ ਤੇਲ ਨਿਕਲ ਗਿਆ ਵਾ, ਉਹਨਾਂ ਦੇ ਸਿਰ ਤੇ ਕੋਈ ਨਹੀਂ ਜੂੰ ਰਿਸਕਦੀ। ਉਹ ਕਹਿੰਦੇ ਆ ਜੀ ਪਰਚੀ ਲੈਣੀ ਆ ਲਵੋ, ਨਹੀਂ ਲੈਣੀ ਨਾ ਲਵੋ, ਪਰ ਨਗਰ ਨਿਗਮ ਦੀ ਨਲਾਇਕੀ ਆ ਵੀ ਕੋਈ ਵੀ ਇੱਥੇ ਚੌਂਕੀਦਾਰ ਜਿਹੜਾ ਨਹੀਂ ਰੱਖਿਆ। ਇਹ ਸਾਡੇ ਡਰਾਈਵਰ ਕੰਡਕਟਰ 80 ਰੁਪਏ ਨਾਈਟ ਲੈਂਦੇ ਆ ਤੇ 50 ਰੁਪਏ ਜਿਹੜਾ ਡੇ ਪਰਚੀ ਲੈਂਦੇ ਆ। ਮੈਂ ਨਗਰ ਨਿਗਮ ਨੂੰ ਇਹ ਮੰਗ ਕਰਦਾ ਵਾਂ ਕਿ ਇੱਥੇ ਜਿਹੜਾ ਚੌਂਕੀਦਾਰ ਰੱਖਿਆ ਜਾਵੇ ਕਿ ਦੁਬਾਰਾ ਇਹ ਘਟਨਾ ਨਾ ਵਾਪਰੇ। ਸਾਹਮਣੇ ਐਸਐਸਪੀ ਸਾਹਿਬ ਦਾ ਦਫ਼ਤਰ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਅੱਗੇ ਕੰਡਕਟਰ ਤੁਹਾਨੂੰ ਦੱਸਦਾ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਕੁਲਵੰਤ ਸਿੰਘ, ਬਟਾਲਾ ਅੱਡਾ ਇੰਚਾਰਜ ਖਹਿਰਾ ਟਰਾਂਸਪੋਰਟ। ਇਹ ਭਾਜੀ ਗੱਲਾਂ ਕਰਨਾ ਜੋ ਮਰਜ਼ੀ ਕਰੀ ਜਾਓ, ਜੋ ਮਰਜ਼ੀ ਦੱਸੀ ਜਾਓ। ਇਹਨਾਂ ਦੀ ਜਿੰਨੀ ਵਾਰ ਮੇਰੇ ਨਾਲ ਗੱਲਬਾਤ ਹੋ ਗਈ, ਅੱਜ ਅਸੀਂ ਬੰਦੇ ਰੱਖ ਦਿੱਤੇ ਆ, ਸਵੇਰੇ ਬੰਦੇ ਆ ਜਾਣੇ ਆ, ਇੱਥੇ ਕੋਈ ਬੰਦਾ ਨਹੀਂ ਆਉਂਦਾ। ਇਹਨਾਂ ਦੀ ਸਾਡੀ ਕੋਈ ਯੂਨੀਅਨ ਦੀ ਮੀਟਿੰਗ ਹੋਈ, ਇਹਨਾਂ ਨੇ ਕਿਹਾ ਅਸੀਂ 50,000 ਰੁਪਇਆ ਅਸੀਂ ਅੱਡੇ ਦੇ ਵਿੱਚ ਲਾਵਾਂਗੇ। ਅਜੇ ਤੱਕ ਕੋਈ ਅੱਡੇ ਦਾ ਕੋਈ ਸੁਧਾਰ ਨਹੀਂ ਹੈਗਾ, ਕੋਈ ਸਹੂਲਤ ਨਹੀਂ ਸਾਡੇ ਵਾਸਤੇ ਹੈਗੀ।
ਕੋਈ ਸਹੂਲਤ ਨਹੀਂ ਮਿਲਦੀ।
ਨਾ ਸਾਡੇ ਕੋਲ ਬਹਿਣ ਲਈ ਜਗ੍ਹਾ, ਨਾ ਸਾਡੇ ਕੋਲ ਉੱਠਣ ਲਈ ਜਗ੍ਹਾ। ਮੀਂਹ ਪੈਂਦਾ ਤੇ ਬਾਹਰ ਅਸੀਂ ਭਿੱਜਦੇ ਫਿਰਦੇ ਹਾਂ, ਛੱਤਾਂ ਇਹਨਾਂ ਦੀਆਂ ਚੋਂਦੀਆਂ ਫਿਰਦੀਆਂ ਨੇ। ਤੇ ਪਰਚੀ ਇਹਨਾਂ ਦੀ 130 ਰੁਪਈਏ ਆ।
ਉਹ ਵੀ ਸਾਡੇ ਨਾਲ ਵਧਾਈ ਹੈ ਕਹਿ ਕੇ, ਵੀ ਤੁਹਾਨੂੰ ਸਹੂਲਤ ਦੇਵਾਂਗੇ।
ਕਹਿ ਕੇ ਇਹਨਾਂ ਨੇ ਸਾਡੇ ਨਾਲ ਗੱਲਬਾਤ ਹੋਈ ਆ, ਸਾਨੂੰ ਤੁਹਾਨੂੰ ਸਹੂਲਤ ਦਿਆਂਗੇ।
ਮੈਂ ਕਰਦਾ, ਧਰਨਾ ਲੱਗਾ ਅੱਡੇ ਤੇ।
ਸਾਨੂੰ ਕੋਈ ਸਹੂਲਤ ਨਹੀਂ ਅਜੇ ਤੱਕ ਮਿਲੀ। ਇੰਨੀ ਕੁ ਇਹਨਾਂ ਦੀ ਮਿਹਰਬਾਨੀ ਜ਼ਰੂਰ ਆ ਵੀ ਜਦੋਂ ਮਰਜ਼ੀ ਆ ਕੇ ਤੇ ਪਰਚੀ ਵਧਾ ਦਿਓ।
ਲੰਘਣ ਡਿਆ ਮੈਂ ਬਸ। ਮੈਂ ਕਰਦਾ ਬਾਈਟ
ਹਾਂ, ਇਹ ਹੈਗੀ।
30 ਤੋਂ 50 ਕੀਤੇ ਆ।
ਕਰਦਾ।
ਮਤਲਬ ਇਹਨਾਂ ਦੀ ਪਰਚੀ 10 ਰੁਪਈਏ ਹੀ ਸਿਰਫ ਸਿੰਗਲ। ਹੁਣ ਜਿਹੜੀ ਇਹਨਾਂ ਦੀ ਪਰਚੀ ਆ 50 ਰੁਪਈਏ ਜਾਣ ਵੀ ਤੇ ਆਉਣ ਵੀ। ਪਹਿਲੋਂ ਕੋਈ ਪਰਚੀ ਇੱਥੇ ਜਿਹੜੀ ਸਿਰਫ 10 ਰੁਪਈਏ ਹੁੰਦੀ ਸੀ। ਹੁਣ ਇੱਥੇ ਤੇ ਕੋਈ ਇਹਨਾਂ ਕੋਲ ਸਹੂਲਤ ਤੇ ਕੋਈ ਹੈ ਨਹੀਂ। ਦੂਜੇ ਨੰਬਰ ਤੇ ਤੁਸੀਂ ਵੇਖੋ ਜਾਮ ਲੱਗੇ ਆ ਚਾਰ ਚੁਫੇਰੇ, ਜਿਹੜਾ ਮਰਜ਼ੀ ਗੱਡੀ ਬੂਹੇ ਅਗਾੜੀ ਖਿਲਾਰ ਜਾਂਦਾ ਜਾਂ ਕੋਈ ਗੱਡੀ ਭੱਜ ਜਾਂਦੀ ਆ, ਕੋਈ ਗੱਲਬਾਤ ਹੋ ਜਾਂਦੀ ਆ, ਉਹ ਵੀ ਡਰਾਈਵਰ ਕੰਡਕਟਰ ਪੈਸੇ ਭਰਨ, ਪਰ ਡਰਾਈਵਰਾਂ ਕੰਡਕਟਰਾਂ ਦੇ ਨਾਂ ਤੇ ਪੈਸੇ ਪੈਣ ਡਏ ਆ। ਹੁਣ ਇਹ ਜਿਹੜੀ ਗਰੀਬ ਬੰਦੇ ਦਾ ਤੇਲ ਨਿਕਲ ਗਿਆ ਵਾ, ਇਹ ਤੁਸੀਂ ਲਾ ਲਓ ਕੰਡਕਟਰ ਦੇ ਖਾਤੇ ਪੈ ਗਿਆ।
ਇਹ ਡਰਾਈਵਰ ਉਹਦੇ ਖਾਤੇ ਪੈਣਾ।
ਉਹ ਜਿਹੜਾ ਵਾ 500 ਰੁਪਈਏ ਜੋ ਦਿਹਾੜੀ ਜਾਂ ਤੇ ਤੇਲ ਪਊਗਾ ਤੇ ਜਾਂ ਆਪਣਾ ਘਰ ਦੇ ਬੱਚੇ ਪਾਲੂਗਾ। ਤੇ ਸਵੇਰੇ ਇਹਨਾਂ ਦੀ ਗੱਲਬਾਤ ਹੋਈ ਆ, ਇਹਨਾਂ ਨੇ ਕਿਹਾ ਵੀ ਸਾਡਾ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਕੋਈ ਸਾਡਾ ਕੋਈ ਮਤਲਬ ਨਹੀਂ ਇਹਦੇ ਨਾਲ।
ਕਿਹਨਾਂ ਵੱਲੋਂ ਕਿਹਾ ਗਿਆ ਜੀ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ?
ਇਹ ਕਮੇਟੀ ਵੱਲੋਂ ਕਿਹਾ ਗਿਆ ਜੀ,
ਕਮੇਟੀ ਨੇ ਬੰਦੇ ਰੱਖੇ ਜਿਹੜੇ
ਜਿਹੜੇ ਪਰਚੀ ਕੱਟਦੇ।
ਪਰਚੀ ਕੱਟਦੇ ਜਿਹੜੇ, ਇਹਨਾਂ ਨੇ ਇਹ ਗੱਲ ਕਹੀ ਗਈ ਆ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਬੰਦੇ ਰੱਖੇ, ਜਿਹੜੇ ਪਰਚੀ ਕੱਟਦੇ।
ਤੇ ਅੱਜ ਤੋਂ ਇੱਕ ਮਹੀਨਾ ਪਹਿਲੋਂ ਇਹਨਾਂ ਨੇ ਕਿਹਾ ਵੀ ਅਸੀਂ 3 ਬੰਦੇ ਰੱਖ ਦਿੱਤੇ ਆ। ਮੇਰੇ ਨਾਲ ਜਦੋਂ ਮਰਜ਼ੀ ਜਵਾਬ ਸਵਾਲ ਕਰ ਸਕਦੇ ਆ। ਮੈਨੂੰ ਅੱਜ ਤੋਂ 3 ਮਹੀਨੇ ਪਹਿਲੋਂ ਕਹਿੰਦੇ ਵੀ ਅਸੀਂ 2 ਬੰਦੇ ਰੱਖ ਦਿੱਤੇ ਆ।
ਕਾਹਦੇ ਵਾਸਤੇ ਰੱਖੇ? ਪਰਚੀ ਕੱਟਣ ਵਾਸਤੇ?
ਇਹ ਰਾਤ ਨੂੰ ਨੈਟ ਤੇ ਚੌਂਕੀਦਾਰਾਂ।
ਨਾਈਟ ਤੇ ਲੱਭਾ ਕੋਈ ਚੌਂਕੀਦਾਰ ਰਾਤ ਨੂੰ?
ਕੋਈ ਚੌਂਕੀਦਾਰ ਨਹੀਂ ਆ ਜੀ, ਹਵਾ ਦੇ ਵਿੱਚ ਹੀ ਆ।
ਨਹੀਂ, ਕੋਈ ਨਹੀਂ ਜੀ, ਹਵਾ ਜੀ ਹੈ ਸਭ।
ਨਾਮ ਦੱਸ ਦਿਓ ਭਾਜੀ ਆਪਣਾ।
ਮੇਰੀ ਅੰਮ੍ਰਿਤ ਕਾਲੋਂ ਬੱਸ ਚੱਲਦੀ, ਮੇਰੀ ਮਿੰਨੀ ਬੱਸ ਚੱਲਦੀਆਂ ਇਹਨੂੰ
ਇਹ ਕੀ ਹੋਇਆ ਕਿ ਅੱਜ ਅੱਡਾ ਬੰਦ ਕਰਤਾ ਸਵੇਰੇ ਸਵੇਰੇ?
ਕਲਾਨੌਰ ਤੋਂ ਧਿਆਨਪੁਰ, ਡੇਰਾ ਬਾਬਾ ਨਾਨਕ ਚੱਲਦੀਆਂ ਬੱਸਾਂ।
ਅੱਜ ਅੱਡਾ ਬੰਦ ਕਰਤਾ, ਕੀ ਵਜ੍ਹਾ ਹੋ ਗਈ ਹੈ?
ਇਹ ਭਾਜੀ ਇਹਦੇ ਰੋਜ਼ ਚੋਰੀ ਹੁੰਦੀ, ਬੈਟਰੀ ਚੋਰੀ ਹੁੰਦੀ ਆ, ਤੇਲ ਚੋਰੀ ਹੁੰਦਾ ਗੱਡੀਆਂ 'ਚੋਂ।
ਸਭ ਕੁਝ ਚੋਰੀ ਹੁੰਦਾ, ਪੁੱਛਦਾ ਹੀ ਕੋਈ ਨਹੀਂ ਇੱਥੇ। ਜਦੋਂ ਕਮੇਟੀ ਘਰ ਪੁੱਛੀਏ ਤਾਂ ਉਹ ਆਂਦੇ ਅਸੀਂ ਆ ਇਹਦੀ ਪਰਚੀ ਲੈਂਦੇ ਆ ਤੁਹਾਡੇ ਇੱਥੇ ਅੱਡੇ ਦੀ ਜਗ੍ਹਾ ਦੀ, ਤੇ ਬੈਟਰੀਆਂ ਚੋਰੀ ਹੁੰਦੀਆਂ, ਤੇਲ ਚੋਰੀ ਹੁੰਦਾ। ਬੜੀ ਵਾਰੀ, ਤਿੰਨ ਵਾਰੀ ਤੇ ਮੇਰੀ ਗੱਡੀਆਂ 'ਚ ਹੋਇਆ।
ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ?
ਕੀਤੀ ਬੜੀ ਵਾਰੀ, ਉਹ ਆਂਦੇ ਅਸੀਂ ਜਗ੍ਹਾ ਦੀ ਪਰਚੀ ਲੈਂਦੇ ਆ, ਕੋਈ ਇੱਥੇ ਹੈ ਨਹੀਂ ਹੈ।
ਕੀ ਮੰਗ ਕਰਦੇ?
ਮੰਗ ਕਾਰਪੋਰੇਸ਼ਨ ਇਹੋ ਕਰਦੇ ਆ ਵੀ ਸਾਡਾ ਇੱਥੇ ਜੇ ਵਾਲੀ ਵਾਰਸ ਰੱਖੇ, ਜੇ ਪਰਚੀ ਲੈਂਦੇ ਆ 40 ਜਗ੍ਹਾ ਦੀ ਪਰਚੀ ਲੈਂਦੇ ਆ ਤੇ ਜਗ੍ਹਾ ਦੀ ਪਰਚੀ ਲੈਂਦੇ ਆ।
ਸਾਡੇ ਪਰਿਵਾਰ ਲਿਆਓ ਦੋ ਲਫ਼ਜ਼ ਮਾੜੇ ਜਿਹੇ ਬੋਲਦੇ ਰਸਤਾ।
ਹਾਂਜੀ। ਕੀ ਗੱਲ ਕੀ ਹੋਈ ਸੀ ਜੀ ਅੱਜ, ਜਿਹੜਾ ਮਤਲਬ ਅੱਡਾ ਬੰਦ ਕਰਨ ਦਾ ਨੌਬਤ ਆ ਗਿਆ, ਕੀ ਮਾਮਲਾ ਸਾਰਾ?
ਗੱਲ ਤੇ ਕੁਛ ਨਹੀਂ ਅੱਜ ਹੋਈ, ਤੇ ਫੋਨ ਗਿਆ ਸੀ ਮੈਨੂੰ ਇੱਥੋਂ ਇੰਸਪੈਕਟਰ ਦਾ, ਤੇ ਮੈਂ ਦਫ਼ਤਰੋਂ ਹਾਜ਼ਰ ਹੋ ਗਿਆ ਉਸੇ ਵਕਤ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡਾ ਤੇਲ ਚੋਰੀ ਹੋਇਆ ਵਾ, ਠੀਕ ਹੈ ਜੀ, ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ, ਜਿਹਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ 'ਚ ਵਿਘਨ ਪੈ ਰਿਹਾ ਸੀ। ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲ੍ਹੋ ਸਾਡਾ, ਸਾਡੀਆਂ ਗੱਡੀਆਂ ਚੱਲਣ ਤੇ ਪਰਚੀਆਂ ਜਿਹੜੀਆਂ ਉਹ ਕੱਟੀਆਂ ਜਾਣ, ਤੇ ਜੋ ਵੀ ਫੈਸਲਾ ਤੁਸੀਂ ਰਿਟਨ ਦੇ ਵਿੱਚ ਲਿਖ ਕੇ ਦਿਓ, ਜੋ ਤੁਹਾਡੀ ਪ੍ਰੋਬਲਮ ਹੈ, ਉੱਥੇ ਸਾਹਿਬ ਨਾਲ ਗੱਲ ਕਰਾ ਦਿੰਦੇ ਆ, ਅਸਿਸਟੈਂਟ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਜਾਂ ਉਹਨਾਂ ਜੋ ਵੀ ਇਹਨਾਂ ਦੀ ਪ੍ਰੋਬਲਮ ਹੋਏਗੀ ਉਹ ਹੱਲ ਕੀਤੀ ਜਾਏਗੀ।
ਇਹ ਇਹ
ਸਰ, ਇਹਨਾਂ ਦੀ ਮੰਗ ਹੈ ਕਿ ਰਾਤ ਨੂੰ ਚੌਂਕੀਦਾਰ ਚਾਹੀਦਾ, ਵਾਕਈ ਚੌਂਕੀਦਾਰ ਕੋਈ ਨਹੀਂ ਰੱਖਿਆ ਦਾ ਇੱਥੇ ਜੀ?
ਨਹੀਂ, ਉਹ ਤੇ ਹੁਣ ਇਹ ਆ ਨਾ ਵੀ ਦੱਸਣਗੇ ਉੱਥੇ ਆਣ ਕੇ, ਤੇ ਜੋ ਵੀ ਹੋਏਗਾ, ਜੇ ਚੌਂਕੀਦਾਰ ਦਾ ਤੇ ਚੌਂਕੀਦਾਰ ਵੀ ਲਾਇਆ ਜਾਏਗਾ।
ਭਾਜੀ, 2-3 ਮਹੀਨਿਆਂ ਤੋਂ ਮੰਗ ਕਰ ਰਹੇ ਆ ਚੌਕੀਦਾਰ ਦੀ, ਚੌਕੀਦਾਰ ਨਹੀਂ ਰੱਖਿਆ ਜਾ ਰਿਹਾ। ਹੁਣ ਜਿਹੜਾ ਵਾ ਸਾਡੇ ਡਰਾਈਵਰ ਕੰਡਕਟਰ ਦਾ ਤੇਲ ਚੋਰੀ ਹੋਇਆ, ਇਹ ਇਹਨਾਂ ਦੇ ਖਾਤੇ 'ਚ ਪੈ ਰਿਹਾ ਸੀ, ਤਾਂ ਕਰਕੇ ਮਜਬੂਰਨ ਤੌਰ ਤੇ ਸਾਡੇ ਡਰਾਈਵਰ ਕੰਡਕਟਰ ਨੇ ਰਸਤਾ ਜਿਹੜਾ ਬੰਦ ਕੀਤਾ। ਆਪਾਂ ਅੱਡੇ ਵਾਲੇ ਉਹਨਾਂ ਦਾ ਸਾਥ ਦੇਣਾ ਪਿਆ ਸਾਨੂੰ। ਹੁਣ ਐਮਐਲਏ ਸਾਹਿਬ ਨਾਲ ਗੱਲ ਹੋਈ ਆ, ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ ਆਪਾਂ ਜਿਹੜਾ ਵਾ ਰਸਤਾ ਖੋਲ੍ਹਿਆ ਵਾ।
ਚੌਂਕੀਦਾਰ ਰੱਖਿਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ?
ਵੇਖੋ ਜੀ, ਰੱਖਾਂਗੇ ਜ਼ਰੂਰ, ਠੀਕ ਹੈ। ਸੁਪਰਡੈਂਟ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ, ਉਹ ਇਸ ਵਕਤ ਡਿਊਟੀ ਤੇ ਹਾਜ਼ਰ ਨਹੀਂ, ਤੇ ਮੈਂ ਉੱਥੋਂ ਦਫ਼ਤਰੋਂ ਆ ਗਿਆ ਵਾਂ ਫੋਨ ਦੇ ਉੱਤੇ, ਤੇ ਆਪਾਂ ਅਰੇਂਜਮੈਂਟ ਕਰਾਂਗੇ, ਜੋ ਵੀ ਕਰਨਾ ਉਹਨਾਂ ਅਰੇਂਜਮੈਂਟ ਕਰਾਂਗੇ, ਸਾਹਿਬ ਨੂੰ ਦੱਸਾਂਗੇ, ਉਹਨਾਂ ਦੇ ਨੌਲੇਜ 'ਚ ਲਿਆਵਾਂਗੇ ਤੇ ਲਾਵਾਂਗੇ ਜੋ ਵੀ ਕਮੀਆਂ ਪੇਸ਼ੀਆਂ।
ਇੱਕ ਆਪਣਾ ਨਾਮ ਤੇ ਡੈਜੀਕੇਸ਼ਨ ਦੱਸ ਦਿਓ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਸੁਪਰਡੈਂਟ ਗ੍ਰੇਡ 2 ਕਾਰਪੋਰੇਸ਼ਨ।
ਹਾਂਜੀ, ਸਵੇਰੇ ਸਵੇਰੇ ਨਾ ਬੱਸ ਸਟੈਂਡ ਬੰਦ ਕੀਤਾ ਗਿਆ ਸੀ ਕੁਝ ਪ੍ਰਾਈਵੇਟ ਬੱਸਾਂ ਵੱਲੋਂ, ਤੇ ਕੀ ਮਾਮਲਾ ਜੀ ਸਾਰਾ?
ਹਾਂਜੀ, ਮੈਂ ਸਬ ਇੰਸਪੈਕਟਰ ਜਗਤਾਰ ਸਿੰਘ, ਇੰਚਾਰਜ ਚੌਕੀ ਸਾਹਿਬ, ਬੱਸ ਸਟੈਂਡ ਬਟਾਲਾ। ਸਾਡੇ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਗੱਲ ਤੋਂ ਚੱਲ ਰਿਹਾ ਸੀ 2 ਦਿਨ ਤੋਂ ਵੀ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ, ਸ਼ਾਇਦ ਡੀਜ਼ਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਤੁਸੀਂ ਜੇ ਪਰਚੀ ਕੱਟਦੇ ਹੋ ਤਾਂ ਸਾਨੂੰ ਚੌਂਕੀਦਾਰ ਵੀ ਦਿਓ, ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਂਕੀਦਾਰ ਲੱਗੇ। ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੋਈ ਸਵੇਰੇ ਤਕਰਾਰ ਸੀਗਾ, ਫਿਰ ਸਾਡੇ ਕੋਲ ਆਏ, ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਔਰ ਦੋਨਾਂ ਨੂੰ ਟਾਈਮ ਦਿੱਤਾ ਹੋਇਆ, ਬੈਠ ਕੇ ਆਪਾਂ ਇਹਦਾ ਹੱਲ ਕਰ ਲਾਂਗੇ।
ਇੱਕ ਚੀਜ਼ ਉਹਨਾਂ ਵੱਲੋਂ ਹੋਰ ਕਿਹਾ ਗਿਆ ਵਾ ਕਿ ਹਾਂ, ਬੱਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬੱਸਾਂ ਦਾ ਤੇਲ ਨਿਕਲ ਜਾ ਰਿਹਾ ਵਾ।
ਦੇਖੀਏ ਜੀ, ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਬੱਸਾਂ ਨਿੱਜੀ ਕੰਪਨੀ ਵੀ ਇੱਥੇ ਸਾਰੇ ਖੜ੍ਹਦੀਆਂ ਨੇ। ਇਹ ਤਾਂ ਥੋੜ੍ਹੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪ੍ਰਾਈਵੇਟ ਚੌਕੀਦਾਰ ਲਾਵੇ, ਜੇ ਕੋਈ ਛੇੜਛਾੜ ਕਰਦਾ ਜਾਂ ਕੋਈ ਥਰਡ ਪਰਸਨ ਨਜ਼ਰ ਆਉਂਦਾ ਬਾਹਰੋਂ ਤੇ ਸਾਡੇ ਨਾਲ ਤਾਲਮੇਲ ਕਰੇ। ਹੁਣ ਕੱਲੀ ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇੰਨੀ ਸਟਰੈਂਥ ਨਹੀਂ ਆ ਸਾਡੇ ਕੋਲ। ਪ੍ਰਾਈਵੇਟ ਜਿਹੜਾ ਚੌਕੀਦਾਰ ਹੈ ਨਾਈਟ ਦਾ, ਉਹ ਲੱਗਣਾ ਜ਼ਰੂਰੀ ਆ। ਉਹ ਨਗਰ ਨਿਗਮ ਦੇ ਨਾਲ ਅਸੀਂ ਵੀ ਤਾਲਮੇਲ ਕਰਦੇ ਹਾਂ ਔਰ ਸਿਫਾਰਸ਼ ਕਰਦੇ ਹਾਂ।